ਸੋ ਤੁਹਾਡਾ ਭਾਰ ਵਧਣ ਦਾ ਕੀ ਕਾਰਨ ਆ? ਜਦੋਂ ਸਾਡੀ ਬੋਡੀ ਸੁੱਤੀ ਹੁੰਦੀ ਹੈ, ਜਦੋਂ ਸਾਡਾ ਸਰੀਰ ਸੋ ਜਾਂਦਾ ਵਾ, ਭਾਰ ਘਟਣ ਦਾ ਕੰਮ ਆ ਜਿਹੜਾ ਉਹ ਉਦੋਂ ਸ਼ੁਰੂ ਹੁੰਦਾ ਵਾ। ਬੋਡੀ ਬੰਦੇ ਦੀ ਜ਼ਿੰਦਗੀ ਦੇ ਵਿੱਚ ਦੋ ਚੀਜ਼ਾਂ ਆਉਣੀਆਂ ਹੀ ਆਉਣੀਆਂ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਦਸ ਬਾਰਾਂ ਕਿਲੋ ਜਿਹੜਾ ਭਾਰ ਆ ਨੋਰਮਲੀ ਘਟ ਜਾਏਗਾ। ਬਸ ਸ਼ਰਤ ਇਹ ਹੈ, ਉਨਾ ਹੀ ਵਧੀਆ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel mister Saroye fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਗੱਲ ਕਰਾਂਗਾ ਕਿ ਜਿਹੜਾ ਤੁਹਾਡਾ ਭਾਰ ਆ ਜਿਹੜਾ ਨਾ ਵਧਣ ਦਾ ਇੱਕ ਹੋਰ ਕਾਰਨ ਆ, ਇੱਕ ਬਹੁਤ ਸਾਰਾ ਵੱਡਾ ਕਾਰਨ ਆ ਮੈਂ ਦੇਖਦਾ ਪਿਆ ਵਾਂ ਲੋਕਾਂ ਦੇ ਵਿੱਚ, ਮਤਲਬ ਵੀ ਉਹ ਚੀਜ਼ ਤੇਜ਼ੀ ਦੇ ਨਾਲ ਵੱਧਦੀ ਜਾ ਰਹੀ ਆ ਤੇ ਉਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਵੀ ਵੱਧਦਾ ਜਾ ਰਿਹਾ ਵਾ। ਸੋ ਤੁਹਾਡਾ ਭਾਰ ਵਧਣ ਦਾ ਕੀ ਕਾਰਨ ਆ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਤੇ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਹੈ ਜਿਹੜੀ ਮੈਂ ਉਹ ਸਾਂਝੀ ਕਰਨੀ ਚਾਹੁੰਦਾ ਜੀ। ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਭਾਰ ਘਟਾਉਣ ਦੇ ਲਈ ਆਪਣਾ ਪਰਸਨਲ ਡਾਈਟ ਪਲਾਨ ਆ ਜਿਹੜਾ ਉਹ ਮੇਰੇ ਕੋਲੋਂ ਬਣਵਾਉਣਾ ਚਾਹੁੰਦਾ ਵਾ ਨਾ, ਤਾਂ ਉਹ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਆਪਣਾ ਉਹ ਭਾਰ ਘਟਾਉਣ ਦਾ ਜਿਹੜਾ ਡਾਈਟ ਪਲਾਨ ਆ ਉਹ ਮੇਰੇ ਕੋਲੋਂ ਬਣਵਾ ਸਕਦਾ। ਅਗਰ ਤੁਸੀਂ ਉਹ ਡਾਈਟ ਪਲਾਨ ਤੁਸੀਂ ਮੇਰੇ ਕੋਲੋਂ ਬਣਾ ਕੇ ਤੁਸੀਂ ਉਹਨੂੰ ਫੋਲੋ ਕਰੋਗੇ ਤਾਂ ਤੁਹਾਡਾ ਜਿਹੜਾ ਦੋ ਤਿੰਨ ਮਹੀਨੇ ਦੇ ਵਿੱਚ ਜਿਹੜਾ ਤੁਹਾਡਾ ਦਸ ਬਾਰਾਂ ਕਿਲੋ ਜਿਹੜਾ ਭਾਰ ਆ ਨੋਰਮਲੀ ਘਟ ਜਾਏਗਾ। ਬਸ ਸ਼ਰਤ ਇਹ ਹੈ, ਜਿਹੜਾ ਡਾਈਟ ਪਲਾਨ ਅਸੀਂ ਤੁਹਾਨੂੰ ਬਣਾ ਕੇ ਦੇਵਾਂਗੇ ਤੁਸੀਂ ਉਹਨੂੰ ਸਟ੍ਰਿਕਟਲੀ ਪ੍ਰੋਪਰਲੀ ਤੁਸੀਂ ਉਹਨੂੰ ਫੋਲੋ ਕਰਨਾ ਹੀ ਕਰਨਾ ਵਾ, ਤੁਹਾਨੂੰ ਰਿਜ਼ਲਟ ਆ ਜਿਹੜਾ ਬਹੁਤ ਜਲਦੀ ਤੇ ਵਧੀਆ ਰਿਜ਼ਲਟ ਮਿਲੇਗਾ ਜੀ। ਸੋ ਆਪਾਂ ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ, ਜਿਹੜਾ ਤੁਹਾਡਾ ਭਾਰ ਵਧਣ ਦਾ ਸਭ ਤੋਂ ਵੱਡਾ ਮੇਨ ਕਾਰਨ ਮੈਂ ਦੇਖਿਆ ਕਈ ਲੋਕਾਂ ਦੇ ਵਿੱਚ ਨਾ, ਉਹ ਨਾ ਮਤਲਬ ਯਾਰ ਇੱਕ ਤਾਂ ਉਹ ਟੈਨਸ਼ਨ ਦੇ ਵਿੱਚ ਬਹੁਤ ਜ਼ਿਆਦਾ ਰਹਿੰਦੇ ਨੇ, ਹਨਾ, ਸਾਰਾ ਦਿਨ ਸੋਚਦੇ ਰਹਿੰਦੇ ਨੇ, ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਨੇ, ਹਨਾ, ਸੋਚੀ ਜਾਂਦੇ ਨੇ। ਤੇ ਇੱਕ ਜਿਹੜੀ ਪ੍ਰੋਪਰਲੀ ਉਹਨਾਂ ਦੀ ਜਿਹੜੀ ਨੀਂਦ ਆ ਉਹ ਨੀਂਦ ਵੀ ਨਹੀਂ ਮਤਲਬ ਵੀ ਉਹਨਾਂ ਦੀ ਪੂਰੀ ਹੁੰਦੀ ਹੈਗੀ। ਜਦੋਂ ਤੱਕ ਤੁਹਾਡੀ ਨੀਂਦ ਆ ਜਿਹੜੀ ਹਨਾ ਨਹੀਂ ਹੋਏਗੀ, ਉਦੋਂ ਤੱਕ ਤੁਹਾਡਾ ਜਿਹੜਾ ਭਾਰ ਆ ਨਹੀਂ ਘਟੇਗਾ। ਕਿਉਂਕਿ ਜਦੋਂ ਸਾਡੇ ਭਾਰ ਘਟਦਾ ਵਾ, ਜਦੋਂ ਸਾਡੀ ਬੋਡੀ ਸੁੱਤੀ ਹੁੰਦੀ ਹੈ, ਜਦੋਂ ਸਾਡਾ ਸਰੀਰ ਸੋ ਜਾਂਦਾ ਵਾ, ਭਾਰ ਘਟਣ ਦਾ ਕੰਮ ਆ ਜਿਹੜਾ ਉਹ ਉਦੋਂ ਸ਼ੁਰੂ ਹੁੰਦਾ ਵਾ, ਬੋਡੀ ਉਦੋਂ ਸ਼ੁਰੂ ਕਰਦੀ ਹੈ। ਜਦੋਂ ਤੁਸੀਂ ਰਾਤ ਨੂੰ ਸੋ ਜਾਂਦੇ ਹੋ, ਅੱਠ ਸੱਤ ਅੱਠ ਘੰਟੇ ਸੌਂਦੇ ਹੋ, ਭਾਰ ਘਟਣ ਦਾ ਪ੍ਰੋਸੈਸ ਆ ਜਿਹੜਾ ਉਦੋਂ ਚੱਲਦਾ ਵਾ। ਕਿਉਂਕਿ ਜਦੋਂ ਤੁਸੀਂ ਦਿਨ ਦੇ ਵਿੱਚ ਪੂਰੇ ਦਿਨ ਦੇ ਵਿੱਚ ਕੋਈ ਵੀ ਕੰਮ ਕਰਦੇ ਹੋ, ਤੁਹਾਡੇ ਸਰੀਰ ਦੇ ਅੰਦਰ ਐਕਟੀਵਿਟੀ ਆ ਜਿਹੜੀ ਉਹ ਹੁੰਦੀ ਰਹਿੰਦੀ ਆ, ਹਨਾ, ਕੈਲਰੀਜ਼ ਬਰਨ ਹੁੰਦੀਆਂ ਨੇ ਜਾਂ ਕੋਈ ਹੋਰ ਵੀ ਆ, ਜਾਂ ਜਾਣੀ ਤੁਹਾਡੇ ਸਰੀਰ ਦੇ ਅੰਦਰ ਜਿੰਨੇ ਵੀ ਅੰਗ ਆ ਉਹ ਕੰਮ ਕਰਦੇ ਰਹਿੰਦੇ ਨੇ, ਉਹਨੂੰ ਰੈਸਟ ਨਹੀਂ ਮਿਲਦੀ ਹੈਗੀ। ਜਦੋਂ ਤੁਹਾਡਾ ਸਰੀਰ ਪ੍ਰੋਪਰਲੀ ਸੋ ਜਾਂਦਾ ਵਾ, ਪ੍ਰੋਪਰਲੀ ਸੋ ਜਾਂਦਾ ਵਾ, ਤਾਂ ਜਿਹੜਾ ਤੁਹਾਡਾ ਭਾਰ ਘਟਣ ਦਾ ਪ੍ਰੋਸੈਸ ਆ ਉਹ ਆਟੋਮੈਟਿਕਲੀ ਸ਼ੁਰੂ ਹੋ ਜਾਂਦਾ ਵਾ, ਸਾਨੂੰ ਪਤਾ ਨਹੀਂ ਲੱਗਦਾ ਹੈਗਾ। ਸੋ ਇਸ ਕਰਕੇ ਜਦੋਂ ਅਸੀਂ ਭਾਰ ਘਟਾਉਣਾ ਚਾਹੁੰਦੇ ਹਾਂ ਤਾਂ ਉਹ ਸਾਨੂੰ ਪ੍ਰੋਪਰਲੀ ਨੀਂਦ ਲੈਣੀ ਪੈਂਦੀ ਆ। ਦੇਖੋ, ਭਾਰ ਘਟਾਉਣ ਲਈ ਤਿੰਨ ਚੀਜ਼ਾਂ ਨੇ ਜਿਹੜੀਆਂ ਉਹਨਾਂ ਦਾ ਹੋਣਾ ਬਹੁਤ ਜ਼ਰੂਰੀ ਆ ਜੇ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ। ਨੰਬਰ ਇੱਕ ਦੇ ਉੱਤੇ ਹੈਗੀ ਆ ਡਾਈਟ, ਤੁਹਾਡੀ ਡਾਈਟ ਬਹੁਤ ਹੀ ਜ਼ਿਆਦਾ ਵਧੀਆ ਹੋਣੀ ਚਾਹੀਦੀ ਆ। ਨੰਬਰ ਦੋ ਦੇ ਉੱਤੇ ਹੈਗਾ ਵਾ ਵਰਕਆਊਟ, ਜੇ ਤੁਹਾਡਾ ਵਰਕਆਊਟ ਵਧੀਆ ਵਾ ਤਾਂ ਵੀ ਤੁਹਾਡਾ ਭਾਰ ਘਟੇਗਾ। ਨੰਬਰ ਤਿੰਨ ਤੇ ਸਾਡੀ ਸਭ ਤੋਂ ਜ਼ਰੂਰੀ ਚੀਜ਼ ਆ ਉਹ ਹੈਗੀ ਰੈਸਟ, ਨੀਂਦ ਆ ਜਿਹਨੂੰ ਆਪਾਂ ਕਹਿ ਦਈਏ ਹਨਾ, ਰੈਸਟ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਮੰਨ ਕੇ ਚੱਲੋ ਤੁਹਾਡੀ ਡਾਈਟ ਵੀ ਵਧੀਆ ਵਾ, ਠੀਕ ਹੈ ਜੀ, ਤੇ ਤੁਹਾਡਾ ਵਰਕਆਊਟ ਵੀ ਬਹੁਤ ਵਧੀਆ ਵਾ, ਤੁਸੀਂ ਡਾਈਟ ਵੀ ਫੋਲੋ ਕਰਦੇ ਪਏ ਹੋ, ਵਰਕਆਊਟ ਵੀ ਕਰਦੇ ਪਏ ਹੋ, ਬਟ ਤੁਹਾਡੀ ਰੈਸਟ ਨਹੀਂ ਹੈਗੀ, ਤੁਸੀਂ ਨੀਂਦ ਨਹੀਂ ਪ੍ਰੋਪਰਲੀ ਲੈ ਰਹੇ, ਤੁਹਾਡਾ ਭਾਰ ਨਹੀਂ ਘਟੇਗਾ।
ਤੁਸੀਂ ਬਹੁਤ ਤੰਗ ਹੋਵੋਗੇ। ਜੇ ਮੰਨ ਕੇ ਚੱਲੋ ਤੁਹਾਡਾ ਵਰਕਆਊਟ ਨਹੀਂ ਹੋ ਰਿਹਾ, ਤੁਸੀਂ ਵਰਕਆਊਟ ਆ ਜਿਹੜਾ ਦੋ ਟਾਈਮ ਨਹੀਂ ਕਰਦੇ, ਕੋਈ ਦਿੱਕਤ ਨਹੀਂ, ਤੁਸੀਂ ਇੱਕ ਟਾਈਮ ਕਰਦੇ ਪਏ ਹੋ, ਪੱਚੀ ਤੀਹ ਮਿੰਟ ਤੁਸੀਂ ਵਰਕਆਊਟ ਆ ਜਿਹੜਾ ਉਹ ਕਰਦੇ ਪਏ ਹੋ, ਵੋਕ ਕਰਦੇ ਪਏ ਹੋ, ਤੁਹਾਡੀ ਡਾਈਟ ਵੀ ਬਹੁਤ ਸੋਹਣੀ ਆ ਤੇ ਤੁਸੀਂ ਪ੍ਰੋਪਰਲੀ ਨੀਂਦ ਵੀ ਲੈ ਰਹੇ ਹੋ, ਸੋ ਵੀ ਰਹੇ ਹੋ ਤੁਸੀਂ, ਹੈ ਨਾ, ਤੁਹਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਤੁਹਾਡਾ ਜਿਹੜਾ ਭਾਰ ਆ ਬਹੁਤ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਏਗਾ। ਜਿਵੇਂ ਮੈਂ ਇਹ ਤੁਹਾਨੂੰ ਪਹਿਲਾਂ ਦੱਸਿਆ ਵਾ, ਜਿਹੜਾ ਸਾਡੀ ਬੋਡੀ ਆ ਭਾਰ ਘਟਾਉਣ ਦਾ ਪ੍ਰੋਸੈਸ ਆ ਜਿਹੜਾ ਜਦੋਂ ਅਸੀਂ ਸੋ ਜਾਂਦੇ ਹਾਂ ਉਦੋਂ ਸ਼ੁਰੂ ਹੁੰਦਾ ਵਾ। ਤੁਸੀਂ ਕੀ ਕਰਦੇ ਹੋ, ਤੁਸੀਂ ਸੌਂਦੇ ਹੈ ਨਹੀਂ, ਸਾਰਾ ਦਿਨ ਤੁਸੀਂ ਸੋਚੀ ਜਾਂਦੇ ਹੋ, ਸੋਚੀ ਜਾਂਦੇ ਹੋ, ਸੋਚ ਸੋਚ ਕੇ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਹੋ। ਹਮੇਸ਼ਾ ਮੇਰੀ ਇੱਕ ਗੱਲ ਯਾਦ ਰੱਖਿਓ, ਜਿਹੜੀ ਚਿੰਤਾ ਨਾ, ਚਿੰਤਾ ਜਿਹੜੀ ਤੁਸੀਂ ਚਿੰਤਾ ਕਰਦੇ ਹੋ, ਚਿੰਤਾ ਚਿਤਾ ਦੇ ਸਮਾਨ ਆ, ਚਿੰਤਾ ਚਿਤਾ ਦੇ ਸਮਾਨ ਆ। ਉਹ ਅੱਜ ਮਰ ਜੇ, ਕੱਲ੍ਹ ਮਰ ਜੇ, ਉਹਦਾ ਕੋਈ ਭਰੋਸਾ ਨਹੀਂ ਹੈਗਾ। ਸੋ ਇਸ ਕਰਕੇ ਚਿੰਤਾ ਬਿਲਕੁਲ ਨਹੀਂ ਕਰਨੀ ਹੈਗੀ। ਮੰਨ ਕੇ ਚੱਲੋ ਯਾਰ, ਤੁਹਾਡੇ ਨਾਲ ਅੱਜ ਤੋਂ ਪੰਜ ਦਿਨ ਪਹਿਲਾਂ, ਦਸ ਦਿਨ ਪਹਿਲਾਂ ਜਾਂ ਦੋ ਦਿਨ ਪਹਿਲਾਂ ਤੁਹਾਡੇ ਨਾਲ ਇੱਕ ਚੀਜ਼ ਸੀ ਜਿਹੜੀ ਘਟਨਾ ਸੀ, ਉਹ ਵਾਪਰ ਗਈ, ਘਟਨਾ ਤੁਹਾਡੇ ਨਾਲ ਵਾਪਰ ਗਈ। ਹੁਣ ਤੁਸੀਂ ਕੀ ਕਰਦੇ ਹੋ, ਤੁਸੀਂ ਉਹੀ ਚੀਜ਼ ਨੂੰ ਬਾਰ-ਬਾਰ ਯਾਦ ਕਰੀ ਜਾ ਰਹੇ ਹੋ, ਸੋਚੀ ਜਾਂਦੇ ਹੋ, ਯਾਰ ਇਹ ਨਾ ਹੁੰਦਾ, ਜਿਵੇਂ ਇਹ ਚੀਜ਼ ਨੂੰ ਇੰਜ ਕਰ ਲੈਂਦਾ ਉਦੋਂ ਇਹ ਮੇਰੇ ਨਾਲ ਇਹ ਕਾਂਡ ਨਹੀਂ ਸੀ ਹੋਣਾ, ਮੇਰੇ ਨਾਲ ਇਹ ਗੱਲ ਨਹੀਂ ਸੀ ਹੋਣੀ। ਤਾਂ ਮੰਨ ਕੇ ਚੱਲੋ ਜਿਹੜੀ ਚੀਜ਼ ਹੋ ਚੁੱਕੀ ਆ, ਜਿਹੜਾ ਤੁਹਾਡਾ ਲੰਘ ਚੁੱਕੀ ਆ ਉਹ ਚੀਜ਼, ਉਹਨੂੰ ਯਾਦ ਕਰਕੇ ਕੀ ਫਾਇਦਾ ਵਾ? ਉਹ ਚੀਜ਼ ਦੁਬਾਰਾ ਤੋਂ ਮਤਲਬ ਵੀ ਉਹ ਨਹੀਂ ਨਾ ਹੋਣੀ। ਜੇ ਤੁਸੀਂ ਯਾਦ ਕਰੀ ਜਾ ਰਹੇ ਹੋ, ਤੁਸੀਂ ਉਹ ਚੀਜ਼ ਨੂੰ ਸੋਚੀ ਜਾ ਰਹੇ ਹੋ, ਬਾਰ-ਬਾਰ ਟੈਨਸ਼ਨ ਲਈ ਜਾ ਰਹੇ ਹੋ, ਜੇ ਤੁਹਾਡੇ ਟੈਨਸ਼ਨ ਲੈਣ ਨਾਲ, ਤੁਹਾਡੇ ਸੋਚਣ ਨਾਲ ਉਹ ਚੀਜ਼ ਜਿਹੜੀ ਤੁਹਾਡੇ ਨਾਲ ਪਹਿਲਾਂ ਹੋ ਕੇ ਹਟੀ ਆ ਉਹ ਠੀਕ ਹੁੰਦੀ ਆ, ਫਿਰ ਤਾਂ ਮੈਂ ਕਹਿੰਦਾ ਵੀ ਟੈਨਸ਼ਨ ਲਓ, ਸੋਚੋ। ਜਦ ਉਹ ਚੀਜ਼ ਠੀਕ ਹੋਣੀ ਨਹੀਂ, ਫਿਰ ਟੈਨਸ਼ਨ ਲੈਣ ਦੀ ਕੀ ਲੋੜ ਆ ਸਾਨੂੰ? ਅਸੀਂ ਉਹ ਚੀਜ਼ ਬਾਰੇ ਸੋਚ ਸੋਚ ਕੇ ਅਸੀਂ ਆਪਣਾ ਆਉਣ ਵਾਲਾ ਭਵਿੱਖ ਆ ਜਿਹੜਾ ਸਾਡਾ ਆਉਣ ਵਾਲਾ ਫਿਊਚਰ ਆ ਜਿਹੜਾ ਸਾਡਾ, ਅਸੀਂ ਉਹਨੂੰ ਅਸੀਂ ਖਰਾਬ ਕਰਦੇ ਪਏ ਹਾਂ। ਅੱਜ ਦੇ ਦਿਨ ਨੂੰ ਵੀ ਅਸੀਂ ਖਰਾਬ ਕਰਦੇ ਪਏ ਹਾਂ। ਸੋ ਇਸ ਕਰਕੇ ਜੋ ਤੁਹਾਡੇ ਨਾਲ ਜ਼ਿੰਦਗੀ ਦੇ ਵਿੱਚ ਹੋ ਗਿਆ ਉਹਨੂੰ ਹੋ ਜਾਣ ਦਿਓ, ਉਹਨੂੰ ਛੱਡੋ ਪਰਾਂ। ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜੀਓ, ਇੰਜੋਏ ਕਰੋ ਆਪਣੀ ਜ਼ਿੰਦਗੀ ਨੂੰ। ਸੋਚੋ ਨਾ, ਇੰਨਾ ਨਾ ਸੋਚੋ, ਜੋ ਤੁਹਾਡੇ ਨਾਲ ਹੋਣਾ ਉਹ ਹੋ ਕੇ ਹੀ ਰਹਿਣਾ ਵਾ, ਉਹਨੂੰ ਕੋਈ ਟਾਲ ਨਹੀਂ ਸਕਦਾ ਹੈਗਾ। ਦੇਖੋ, ਜੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਦੋ ਚੀਜ਼ਾਂ ਆਉਣੀਆਂ ਹੀ ਆਉਣੀਆਂ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਇੱਕ ਸੁੱਖ ਆਏਗਾ, ਇੱਕ ਦੁੱਖ ਆਏਗਾ। ਜੇ ਤੁਹਾਨੂੰ ਸੁੱਖ ਆ ਰਿਹਾ ਨਾ, ਤਾਂ ਦੁੱਖ ਵੀ ਤੁਹਾਨੂੰ ਆਉਣਾ ਹੀ ਆਉਣਾ ਵਾ, ਇਹ ਕੁਦਰਤੀ ਨਿਯਮ ਆ। ਜੇ ਤੁਹਾਨੂੰ ਸੁੱਖ ਆਉਂਦਾ ਵਾ, ਤੁਸੀਂ ਕਿੰਨੇ ਖੁਸ਼ ਹੁੰਦੇ ਹੋ, ਖੁਸ਼ ਹੁੰਦੇ ਹੋ ਨਾ। ਜੇ ਤੁਹਾਨੂੰ ਦੁੱਖ ਆਉਂਦਾ ਤਾਂ ਫਿਰ ਟੈਨਸ਼ਨ ਕਾਹਦੀ ਲੈਂਦੇ ਹੋ? ਉਦੋਂ ਵੀ ਖੁਸ਼ ਰਹੋ ਕਿ ਕੋਈ ਗੱਲ ਨਹੀਂ ਯਾਰ, ਫਿਰ ਕੀ ਹੈ, ਜੇ ਦੁੱਖ ਆ ਗਿਆ ਕੋਈ ਗੱਲ ਨਹੀਂ, ਅੱਗੇ ਚੱਲ ਜੂਗਾ। ਜਿਵੇਂ ਮੰਨ ਕੇ ਚਲੋ ਮੌਸਮ ਬਦਲਦੇ ਆ, ਜੇ ਹੁਣ ਗਰਮੀ ਦਾ ਮੌਸਮ ਆ ਤਾਂ ਸਿਆਲ ਵੀ ਆਉਣਾ ਹੀ ਆ ਨਾ, ਸਰਦੀਆਂ ਵੀ ਤਾਂ ਆਉਣਗੀਆਂ। ਜੇ ਹੁਣ ਸਰਦੀਆਂ ਚੱਲਦੀਆਂ ਪਈਆਂ ਨੇ, ਇਹ ਕਿਹੜਾ ਵੀ ਬਾਰਾਂ ਮਹੀਨੇ ਤੀਹ ਦਿਨ ਸਰਦੀਆਂ ਹੀ ਰਹਿਣੀਆਂ ਨੇ, ਗਰਮੀ ਵੀ ਤਾਂ ਆਊਗੀ, ਤਾਂ ਕੋਈ ਗੱਲ ਨਹੀਂ, ਫਿਰ ਕੀ ਆ, ਇਹਦਾ ਆਪਣਾ ਉਹ ਰੂਪ ਆ। ਸੋ ਇਸੇ ਤਰ੍ਹਾਂ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਤੇ ਦੁੱਖ ਬਣੇ ਆ। ਜੇ ਅੱਜ ਮੰਨ ਕੇ ਚੱਲੋ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਆ, ਕੱਲ੍ਹ ਨੂੰ ਦੁੱਖ ਵੀ ਆਉਣਾ ਹੀ ਆਉਣਾ ਵਾ। ਜੇ ਤੁਸੀਂ ਅੱਜ ਜ਼ਿਆਦਾ ਸੁਖੀ ਹੋ ਨਾ, ਤਾਂ ਕੱਲ੍ਹ ਨੂੰ ਦੁੱਖ ਸਹਾਰਨ ਲਈ ਵੀ ਤੁਸੀਂ ਕਾਇਮ ਰਹੋ, ਆਪਣੇ ਆਪ ਨੂੰ ਤਿਆਰ ਰੱਖੋ ਵੀ ਕੱਲ੍ਹ ਨੂੰ ਮੇਰੇ 'ਤੇ ਕੋਈ ਨਾ ਕੋਈ ਬਿਪਤਾ ਪਊਗੀ ਪਊਗੀ, ਪਰ ਮੈਂ ਟੈਨਸ਼ਨ ਨਹੀਂ ਲੈਣੀ ਹੈਗੀ, ਬਿਪਤਾ ਪੈਂਦੀ ਹੈ ਤਾਂ ਪੈ ਲੈਣ ਦਿਓ। ਮੈਂ ਇੱਦਾਂ ਹੀ ਚੱਲਦਾ ਵਾਂ, ਮੈਂ ਕਹਿੰਦਾ ਕੋਈ ਗੱਲ ਨਹੀਂ ਯਾਰ, ਅੱਜ ਮੇਰਾ ਦਿਨ ਬਹੁਤ ਵਧੀਆ ਲੰਘਿਆ, ਕੀ ਪਤਾ ਮੇਰਾ ਕੱਲ੍ਹ ਦਾ ਦਿਨ ਵਧੀਆ ਨਾ ਲੰਘੇ।
ਕੋਈ ਗੱਲ ਨਹੀਂ, ਨਹੀਂ ਲੰਘੂਗਾ ਤਾਂ ਕੋਈ ਗੱਲ ਨਹੀਂ। ਉਹ ਕਿਹੜਾ ਮਤਲਬ ਵੀ ਇੱਕੋ ਟਾਈਮ ਖੜ੍ਹੇ ਹੀ ਰਹਿਣਾ ਵਾ। ਟਾਈਮ ਕਦੇ ਨਹੀਂ ਖੜ੍ਹਦਾ ਹੁੰਦਾ, ਟਾਈਮ ਹਮੇਸ਼ਾ ਚੱਲਦਾ ਹੀ ਰਹਿੰਦਾ, ਆਪਣੀ ਸਪੀਡ ਨਾਲ ਚੱਲਦਾ ਹੀ ਰਹਿੰਦਾ ਵਾ। ਸੋ ਇਸ ਕਰਕੇ ਤੁਸੀਂ ਕਦੇ ਵੀ ਕਿਸੇ ਚੀਜ਼ ਬਾਰੇ ਨਹੀਂ ਸੋਚਣਾ ਹੈਗਾ, ਹਮੇਸ਼ਾ ਪੋਜ਼ੀਟਿਵ ਸੋਚੋ, ਵਧੀਆ ਸੋਚੋ। ਜਿੰਨਾ ਵਧੀਆ ਤੁਸੀਂ ਸੋਚੋਗੇ, ਜਿੰਨਾ ਵਧੀਆ ਤੁਸੀਂ ਖਾਓਗੇ, ਜਿੰਨੀ ਵਧੀਆ ਤੁਸੀਂ ਰੈਸਟ ਕਰੋਗੇ, ਤੁਹਾਡਾ ਭਾਰ ਵੀ ਉਨੀ ਹੀ ਛੇਤੀ ਘਟੇਗਾ, ਉਨਾ ਹੀ ਵਧੀਆ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਟੈਨਸ਼ਨ ਬਿਲਕੁਲ ਨਾ ਲਓ, ਆਪਣੇ ਦਿਮਾਗ ਦੇ ਵਿੱਚ ਬਿਲਕੁਲ ਨਾ ਲਓ। ਅੱਜ ਤੁਹਾਡੇ ਨਾਲ ਜੋ ਹੋ ਗਿਆ ਉਹਨੂੰ ਇੱਕ ਸਾਈਡ 'ਤੇ ਕਰ ਦਿਓ, ਆਉਣ ਵਾਲੇ ਕੱਲ੍ਹ ਬਾਰੇ ਸੋਚੋ ਵੀ ਯਾਰ ਅਸੀਂ ਕੱਲ੍ਹ ਕੀ ਕਰਨਾ, ਕੱਲ੍ਹ ਨੂੰ ਅਸੀਂ ਵਧੀਆ ਚੀਜ਼ ਕੀ ਖਾਣੀ ਆ, ਕੱਲ੍ਹ ਨੂੰ ਅਸੀਂ ਸਵੇਰੇ ਵਰਕਆਊਟ ਕੀ ਕਰਨਾ ਵਾ, ਅਸੀਂ ਸਵੇਰੇ ਕਿਹਨੂੰ ਮਿਲਣਾ ਵਾ, ਅਸੀਂ ਸਵੇਰੇ ਕੀ ਕਰਨਾ ਵਾ, ਇਹ ਚੀਜ਼ਾਂ ਬਾਰੇ ਸੋਚੋ। ਵਧੀਆ ਖਾਓ ਹਮੇਸ਼ਾ, ਵਧੀਆ ਪਾਓ ਹਮੇਸ਼ਾ, ਵਧੀਆ ਸੋਚੋ, ਵਧੀਆ ਕਿਤਾਬਾਂ ਪੜ੍ਹਨ ਦੀ ਕੋਸ਼ਿਸ਼ ਕਰਿਆ ਕਰੋ। ਜੇ ਤੁਸੀਂ ਡਿਪਰੈਸ਼ਨ ਦੇ ਵਿੱਚ ਵੀ ਹੋ, ਤੁਸੀਂ ਸੋਚਦੇ ਜ਼ਿਆਦਾ ਹੋ, ਸਭ ਤੋਂ ਜ਼ਿਆਦਾ ਤੁਸੀਂ ਕੀ ਕਰੋ, ਵਰਕਆਊਟ ਕਰੋ। ਸਵੇਰੇ ਹਮੇਸ਼ਾ ਉੱਠਣ ਸਾਰ ਗਰਮ ਪਾਣੀ ਪੀਓ, ਚਾਹ ਚੂਹ ਕੁਛ ਨਹੀਂ ਪੀਣੀ ਹੈਗੀ, ਗਰਮ ਪਾਣੀ ਪੀ ਕੇ ਵਰਕਆਊਟ ਕਰਨ ਜਾਓ, ਜਿੰਮ ਦੇ ਵਿੱਚ ਚਲੇ ਜਾਓ, ਸਭ ਤੋਂ ਵਧੀਆ। ਜਿੰਮ 'ਚ ਨਹੀਂ ਜਾ ਸਕਦੇ ਹੈਗੇ, ਕਿਤੇ ਵੋਕ ਕਰਨ ਚੱਲ ਜਾਓ, ਦੋ ਤਿੰਨ ਕਿਲੋਮੀਟਰ ਵੋਕ ਕਰ ਆਓ। ਵੋਕ ਕਰਨ ਨਹੀਂ ਜਾਂ ਫਿਰ ਕਿਸੇ ਪਾਰਕ ਦੇ ਵਿੱਚ ਚੱਲ ਜਾਓ, ਯਾਰਾਂ ਦੋਸਤਾਂ ਨਾਲ ਮਿਲ ਕੇ ਗੇੜਾ ਕੱਢਣ ਚੱਲ ਜਾਓ ਸਵੇਰੇ ਸਵੇਰੇ। ਉਹਦੇ ਨਾਲ ਦੇਖੋ ਤੁਸੀਂ ਕਿੰਨੇ ਫਿੱਟ ਹੋ ਜਾਓਗੇ ਅਤੇ ਡਿਪਰੈਸ਼ਨ ਤੋਂ ਵੀ ਬਚ ਜਾਓਗੇ। ਜਾਂ ਫਿਰ ਤੁਸੀਂ ਮੈਡੀਟੇਸ਼ਨ ਕਰਨਾ ਸ਼ੁਰੂ ਕਰ ਦਿਓ। ਮੈਡੀਟੇਸ਼ਨ ਤੁਹਾਡੇ ਲਈ ਇੱਕ ਵਰਦਾਨ ਹੀ ਆ ਜਿਹੜਾ ਤੁਹਾਡੀ ਜ਼ਿੰਦਗੀ ਬਦਲ ਦੇਗਾ। ਮੈਡੀਟੇਸ਼ਨ ਕਰਨਾ ਸ਼ੁਰੂ ਕਰ ਦਿਓ, ਠੀਕ ਹੈ। ਨਵੇਂ ਨਵੇਂ ਲੋਕਾਂ ਨੂੰ ਮਿਲਣ ਦੀ ਆਦਤ ਪਾਓ, ਜਾਂ ਫਿਰ ਨਹੀਂ ਕੁਛ ਕਰ ਸਕਦੇ, ਸਵੇਰੇ ਉੱਠਣ ਸਾਰ ਇੱਕ ਕਿਤਾਬ ਲਿਆ ਕੇ ਰੱਖੋ, ਕਿਤਾਬ ਪੜ੍ਹਨ ਦੀ ਆਦਤ ਪਾਓ ਵੀ ਡੇਲੀ ਕਿਤਾਬ ਪੜ੍ਹਿਆ ਕਰੋ, ਉਹਦੇ ਦੋ ਦੋ ਤਿੰਨ ਤਿੰਨ ਪੇਜ ਪੜ੍ਹਿਆ ਕਰੋ। ਮੇਰੀ ਇਹ ਆਦਤ ਆ, ਮੈਂ ਤੁਹਾਨੂੰ ਦਿਖਾਊਂਗਾ ਆਪਣੀ ਕਿਸੇ ਹੋਰ ਵੀਡੀਓ ਦੇ ਵਿੱਚ ਦਿਖਾਊਂਗਾ, ਮੇਰੇ ਕੋਲ ਬਹੁਤ ਸਾਰੀਆਂ ਕਿਤਾਬਾਂ ਪਈਆਂ ਨੇ। ਮੈਂ ਕਿਤਾਬਾਂ ਪੜ੍ਹਨ ਦਾ ਸ਼ੌਕੀਨ ਆ, ਮੈਂ ਖੁਦ ਕਿਤਾਬਾਂ ਲਿਖਦਾ ਵੀ ਹਾਂ, ਮੈਂ ਖੁਦ ਵੀ ਲਿਖਦਾ ਵਾਂ ਮੈਂ ਕਿਤਾਬਾਂ, ਅਤੇ ਮੈਂ ਕਿਤਾਬਾਂ ਪੜ੍ਹਨ ਦਾ ਵੀ ਬਹੁਤ ਜ਼ਿਆਦਾ ਸ਼ੌਕੀਨ ਆ। ਤੁਸੀਂ ਮੇਰੇ ਕੋਲ ਦੇਖਿਓ, ਮੇਰੀ ਅਲਮਾਰੀ ਹੈ ਜਿਹੜੀ ਕਿਤਾਬਾਂ ਨਾਲ ਭਰੀ ਪਈ ਆ, ਮੈਂ ਕਿਤਾਬ ਪੜ੍ਹਦਾ ਹੀ ਪੜ੍ਹਦਾ ਵਾਂ, ਜਿਹਦੇ ਕਰਕੇ ਮੈਂ ਮਾੜੇ ਕੰਮਾਂ ਤੋਂ ਬਚਿਆ ਹੋਇਆ। ਮੈਂ ਮਾੜੇ ਕੰਮਾਂ ਵੱਲ ਨਹੀਂ ਜਾਂਦਾ ਹੈਗਾ, ਕਿਉਂਕਿ ਜਿਹੜਾ ਮੇਰਾ ਧਿਆਨ ਆ, ਮੇਰਾ ਧਿਆਨ ਉੱਧਰਲੇ ਪਾਸੇ ਜਾਂਦਾ ਹੀ ਨਹੀਂ ਹੈਗਾ, ਨਾ ਮੈਂ ਲੈ ਕੇ ਜਾਂਦਾ ਉੱਧਰ। ਮੇਰਾ ਧਿਆਨ ਕਿਤਾਬਾਂ 'ਚ ਹੀ ਰਹਿੰਦਾ ਵਾ, ਜਾਂ ਫਿਰ ਵਧੀਆ ਖਾਣ ਪੀਣ ਵੱਲ ਰਹਿੰਦਾ ਵਾ, ਜਾਂ ਫਿਰ ਵਰਕਆਊਟ ਵੱਲ ਰਹਿੰਦਾ ਵਾ। ਜੋ ਮੇਰੇ ਨਾਲ ਹੋਣਾ ਉਹ ਤਾਂ ਹੋ ਕੇ ਹੀ ਰਹਿਣਾ, ਉਹਨੂੰ ਥੋੜ੍ਹੀ ਮੈਂ ਰੋਕ ਸਕਦਾ ਵਾਂ। ਸੋ ਇਸ ਕਰਕੇ ਜ਼ਿੰਦਗੀ ਦੇ ਵਿੱਚ ਕਦੇ ਵੀ ਕਦੇ ਵੀ ਸੋਚਣਾ ਨਹੀਂ ਹੈਗਾ, ਜੋ ਤੁਹਾਡੇ ਨਾਲ ਹੋਣਾ ਉਹ ਹੋ ਕੇ ਹੀ ਰਹਿਣਾ। ਇਸ ਇਹ ਸੋਚੋ ਜੋ ਵਾਹਿਗੁਰੂ ਕਰਦਾ ਵਾ, ਜੋ ਪਰਮਾਤਮਾ ਕਰਦਾ ਵਾ ਨਾ, ਉਹ ਤੁਹਾਡੇ ਲਈ ਚੰਗਾ ਹੀ ਕਰਦਾ ਵਾ, ਉਹ ਮਾੜਾ ਤੁਹਾਡੇ ਨਾਲ ਕਦੇ ਨਹੀਂ ਕਰੇਗਾ, ਕਿਉਂਕਿ ਤੁਸੀਂ ਉਸ ਪਰਮਾਤਮਾ ਦੇ, ਉਸ ਵਾਹਿਗੁਰੂ ਦੇ ਪੁੱਤਰ ਹੋ, ਤੁਸੀਂ ਉਹਦੇ ਤੁਸੀਂ ਉਹਦੇ ਬੱਚੇ ਹੋ, ਤੁਸੀਂ ਉਹਦੇ। ਉਹ ਤੁਹਾਡੇ ਨਾਲ ਕਦੇ ਜ਼ਿੰਦਗੀ 'ਚ ਮਾੜਾ ਨਹੀਂ ਕਰੇਗਾ। ਤੁਹਾਡੇ ਨਾਲ ਜੋ ਵੀ ਹੋਏਗਾ ਅੱਛਾ ਹੀ ਹੋਏਗਾ, ਚੰਗਾ ਹੀ ਹੋਏਗਾ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਕਦੇ ਨਾ ਸੋਚਿਆ ਕਰੋ ਜ਼ਿਆਦਾ, ਹਮੇਸ਼ਾ ਚੰਗੀਆਂ ਕਿਤਾਬਾਂ ਪੜ੍ਹਨ ਦੀ ਆਦਤ ਪਾਓ ਅਤੇ ਵਰਕਆਊਟ ਦੀ ਆਦਤ ਪਾਓ। ਜਿੰਨੀ ਵਰਕਆਊਟ ਤੁਸੀਂ ਕਰੋਗੇ, ਡਿਪਰੈਸ਼ਨ 'ਚੋਂ ਤੁਸੀਂ ਬਾਹਰ ਨਿਕਲ ਜਾਓਗੇ, ਸੋਚਣ ਤੋਂ ਤੁਸੀਂ ਬਾਹਰ ਨਿਕਲ ਜਾਓਗੇ।
ਜਿੰਨਾ ਹੋ ਸਕਦਾ ਵਧੀਆ ਖਾਓ ਤੇ ਵਰਕਆਊਟ ਕਰੋ, ਹੋਰ ਕੁਛ ਨਾ ਕਰੋ। ਬਸ ਇਹ ਦੋ ਚੀਜ਼ਾਂ ਵੱਲ ਧਿਆਨ ਦੇ ਲਓ ਤੁਸੀਂ। ਇਹ ਦੋ ਚੀਜ਼ਾਂ ਤੁਸੀਂ ਜ਼ਿੰਦਗੀ 'ਚ ਅਪਣਾ ਲਈਆਂ ਤਾਂ ਮੈਂ ਕਹਿੰਦਾ ਦੁਨੀਆ ਦੀ ਕੋਈ ਐਸੀ ਤਾਕਤ ਨਹੀਂ ਹੈਗੀ ਜਿਹੜੀ ਤੁਹਾਨੂੰ ਬਿਮਾਰ ਕਰ ਸਕੇ ਤੇ ਤੁਹਾਡਾ ਜਿਹੜਾ ਭਾਰ ਆ ਉਹ ਵੱਧ ਜੇ। ਕੋਈ ਐਸੀ ਤਾਕਤ ਨਹੀਂ ਹੈਗੀ ਜਿਹੜਾ ਤੁਹਾਡਾ ਭਾਰ ਵਧਾ ਦੇਗੀ। ਤੁਹਾਡਾ ਭਾਰ ਘਟੇਗਾ ਹੀ ਘਟੇਗਾ। ਤੁਹਾਡਾ ਭਾਰ ਘਟਾਉਣ ਤੋਂ ਕੋਈ ਤਾਕਤ ਨਹੀਂ ਜਿਹੜੀ ਰੋਕ ਸਕੇਗੀ। ਮੈਡੀਟੇਸ਼ਨ ਕਰੋ, ਵਰਕਆਊਟ ਕਰੋ ਤੇ ਅੱਛਾ ਖਾਣਾ ਖਾਓ। ਜਦੋਂ ਅਸੀਂ ਪ੍ਰੋਪਰਲੀ ਰੈਸਟ ਨਹੀਂ ਕਰਦੇ ਹੈਗੇ, ਪ੍ਰੋਪਰਲੀ ਨੀਂਦ ਅਸੀਂ ਨਹੀਂ ਲੈਂਦੇ ਹੈਗੇ, ਉਹਦੇ ਨਾਲ ਸਾਡਾ ਜਿਹੜਾ ਭਾਰ ਆ ਉਹ ਨਹੀਂ ਘਟਦਾ ਹੈਗਾ। ਤੁਸੀਂ ਜਿੰਨਾ ਮਰਜ਼ੀ ਵਰਕਆਊਟ ਕਰ ਲਓ, ਜਿੰਨੀ ਮਰਜ਼ੀ ਵਧੀਆ ਤੁਸੀਂ ਡਾਈਟ ਖਾ ਲਓ, ਜੇ ਤੁਹਾਡੀ ਪ੍ਰੋਪਰਲੀ ਰੈਸਟ ਨਹੀਂ ਹੋਊਗੀ, ਤੁਹਾਡਾ ਭਾਰ ਆ ਜਿਹੜਾ ਉਹ ਬਿਲਕੁਲ ਵੀ ਨਹੀਂ ਘਟੇਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।